ਇੱਧਰ ਲਾ ਦਿਓ ਗੱਡੀਆਂ ਇਹਨੂੰ ਮੋੜ ਕੇ। ਜੀ ਚੁੱਕਾ ਵਾ ਇਲੈਕਸ਼ਨ ਦਾ, ਤੇ ਅੱਜ ਆਪਾਂ ਸ਼ੇਰਪੁਰ ਸੱਧਾ ਜੋ ਸਰਦਾਰ ਕੁਲਦੀਪ ਸਿੰਘ ਸਰਪੰਚ ਉਹਨਾਂ ਦੀ ਰਹਿਨੁਮਾਈ ਹੇਠ ਸਦਕਾ ਇਕੱਠੇ ਹੋਏ ਆ। ਉਹਨਾਂ ਦਾ ਉਪਰਾਲਾ ਵਾ ਵੀ ਬਹੁਤ ਵਧੀਆ। ਐਸੀ ਚਲੋ ਦੂਏ ਵੀ ਹੈਗੇ, ਕਿਉਂ ਆਪਣਾ ਜਿਹੜਾ ਇਲਾਕਾ ਵਾ ਇਹ ਅੱਗੇ ਹੀ ਬੜਾ ਪਛੜਿਆ ਪਿਆ। ਉਹ ਸਾਡਾ ਪੰਜਾਬ ਸਰਕਾਰ ਦੇ ਵਿੱਚ ਹਿੱਸਾ ਹੈ ਨਹੀਂਗਾ। ਇਹ ਤਾਂ ਸਰਦਾਰ ਸੱਜਣ ਸਿੰਘ ਹੋਣੀ ਬਹੁਤ ਮਿਹਨਤੀ ਆ ਵੀ ਭੱਜ ਨੱਠ ਕਰਦੇ ਆ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣਦੇ ਆ। ਜੋ ਸਕੀਮਾਂ ਆਉਂਦੀਆਂ, ਆਟਾ ਦਾਲ ਸਕੀਮ, ਬਾਕੀ ਨਰੇਗਾ ਚੱਲ ਰਹੀ ਆ, ਉਹ ਸਾਰੇ ਪਿੰਡਾਂ 'ਚ ਚੱਲਦੀ ਆ। ਉਹ ਇਹਨਾਂ ਦਾ ਕਰਕੇ ਮੰਨ ਲਓ ਇਹਨਾਂ ਦੀ ਭੱਜ ਦੌੜ ਦਾ ਕਰਕੇ ਚੱਲਦੀ ਆ। ਕਿਉਂ ਮਾਸਟਰ ਕਢਾ ਦੂਗਾ, ਮਾਸਟਰ ਕਢਾ ਕੇ ਤੇ ਤੁਹਾਡੀ ਚੱਲੂਗੀ।
ਹੁਣੇ ਹੁਣੇ ਚਾਲੂ ਕਰਾਓ,
ਤੇ ਗੱਲ ਇਦਾਂ ਵੀ ਪੰਜਾਬ ਸਰਕਾਰ ਦੇ ਵਿੱਚ ਆਪਾਂ ਬਹੁਤ ਪਛੜੇ ਪਏ ਆ, ਖਾਸ ਕਰਕੇ ਕਪੂਰਥਲਾ ਜ਼ਿਲ੍ਹਾ।
ਕੱਲ ਤੋਂ ਹੀ ਚਲਾਓ।
ਸਾਡੀਆਂ ਚਾਰ ਸੀਟਾਂ ਅਸੀਂ ਬਾਈ ਵਿੱਚ ਅਸੀਂ ਇੱਕ ਵੀ ਨਹੀਂ ਦਿੱਤੀ। ਅਸੀਂ ਕਹਿੰਦੇ ਸਾਡੇ ਕੰਮ ਹੁਣ ਕੰਮ ਸਾਡੇ ਕਿੱਦਾਂ ਹੋਣਗੇ ਜਦੋਂ ਸਾਡਾ ਹਿੱਸਾ ਹੀ ਨਹੀਂ। ਜਦੋਂ ਕਿਸੇ ਚੀਜ਼ ਵਿੱਚ ਅਸੀਂ ਹਿੱਸਾ ਹੀ ਨਹੀਂ ਪਾਇਆ, ਅਸੀਂ ਉਹਦੇ ਹੱਕਦਾਰ ਥੋੜ੍ਹਾ ਆ। ਜੇ ਸਾਡਾ ਕੋਈ ਆਪਾਂ ਜ਼ਿਮੀਂਦਾਰ ਭਰਾਵਾਂ ਕੋਈ ਸ਼ੈ ਸਾਂਝੀ ਲੈ ਆਉਂਦੇ ਹਾਂ ਕਿਸੇ ਦੇ ਨਾਲ, ਤੇ ਉਹ ਜਿਹਦਾ ਨਹੀਂ ਹਿੱਸਾ ਪਾਇਆ ਉਹਨੂੰ ਥੋੜ੍ਹਾ ਦਿੰਦਾ, ਉਹਦੀ ਮਰਜ਼ੀ ਦਵੇ ਨਹੀਂ ਨਾ ਦਵੇ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਐਤਕੀ ਆਪਾਂ ਹਮਲਾ ਮਾਰੀਏ ਤੇ ਲਾਲਜੀਤ ਸਿੰਘ ਭੁੱਲਰ ਜੋ ਆਪਣੇ ਕੈਬਨਿਟ ਮੰਤਰੀ ਆ ਉਹਨੂੰ ਆਪਾਂ ਦਿੱਲੀ 'ਚ ਭੇਜੀਏ। ਮੈਂ ਇੱਕ ਗੱਲ ਇੱਕ ਤੈਨੂੰ ਵਾਅਦੇ ਨਾਲ ਗੱਲ ਕਹਿਣਾ ਕਿ ਸਾਡੀ ਇੰਡੀਆ ਗੱਠਜੋੜ ਸਰਕਾਰ ਬਣੂਗੀ। ਜੇ ਉਹ ਸਰਕਾਰ ਸਾਡੀ ਬਣਦੀ ਆ, ਅਸੀਂ ਇਹਨੂੰ ਜਿਤਾਉਂਦੇ ਆ ਤੇ ਜਿੱਤੂਗਾ ਵੀ ਜ਼ਰੂਰ, ਤੇ ਉਹ ਸਾਡਾ ਉੱਥੋਂ ਹੀ ਕੈਬਨਿਟ ਮੰਤਰੀ ਬਣੂਗਾ। ਕਿਉਂ ਸਾਡਾ ਖੇਤੀ ਪ੍ਰਧਾਨ ਸੂਬਾ ਵਾ ਤੇ ਅਸੀਂ ਜਿੱਥੇ ਨਰਿੰਦਰ ਸਿੰਘ ਤੋਮਰ ਆ ਖੇਤੀਬਾੜੀ ਮੰਤਰੀ ਸੈਂਟਰ ਦਾ, ਅਸੀਂ ਇਸ ਅਸੀਂ ਜੇ ਇਹਨੂੰ ਜਿਤਾਉਂਦੇ ਆ ਸਾਨੂੰ ਇਹ ਇਹ ਸੀਟ ਮਿਲੂਗੀ, ਲਾਜ਼ਮੀ ਮਿਲੂਗੀ। ਇਸ ਕਰਕੇ ਵੀਰੋ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ, ਜੇ ਕੋਈ ਗਿਲਾ ਸ਼ਿਕਵਾ ਹੈਗਾ ਉਹਨੂੰ ਦੂਰ ਕਰੋ ਤੇ ਮੰਨ ਲਓ ਵੋਟਾਂ ਪਾਈਏ ਤੇ ਆਪਾਂ ਵੀ।
ਲਿਆ ਕਰੋ। ਇੱਕ ਤੁਹਾਡੇ ਲਾਗੇ ਵਾਟਾਂ ਵਾਲੀ ਮੁਹੱਲਾ ਕਲੀਨਿਕ ਬਣ ਗਿਆ ਨਾ, ਡਿਸਪੈਂਸਰੀ ਹੈ ਤੇ ਦਵਾਈਆਂ ਦਵਾਈਆਂ ਸਭ ਕੁਝ ਵਾਧੂ ਹੈ। ਸਕੂਲ ਠੀਕ ਹੋ ਗਏ, ਹਸਪਤਾਲ ਠੀਕ ਹੋ ਗਏ, ਬਿਜਲੀ ਮੈਨੂੰ ਲੱਗਦਾ ਵੀ ਇੱਥੇ ਇੱਕ ਅੱਧੇ ਘਰ ਦੀ ਭਾਵਾਂ ਬਿੱਲ ਆਉਂਦਾ ਹੋਵੇ ਜਿਹੜਾ ਕੋਈ ਜ਼ਿਆਦਾ ਵਰਤਦਾ ਨਹੀਂ ਤੇ ਕਿਸੇ ਦਾ ਵੀ ਨਹੀਂ ਆਉਂਦਾ। ਕਿਸੇ ਦਾ ਆਉਂਦਾ ਬਿੱਲ ਜੀ?
ਨਹੀਂ ਆਉਂਦਾ ਨਾ? ਜਿਹੜਾ ਪੁਰਾਣਾ ਬਿੱਲ ਹੈ, ਕਿਸੇ ਦਾ ਪੁਰਾਣਾ ਪਿਆ ਪਿਛਲੀ ਸਰਕਾਰ ਵੇਲੇ ਦਾ ਕਨੈਕਸ਼ਨ, ਉਹਦਾ ਵੀ ਨਹੀਂ ਕੱਟਣ ਦਿੰਦੇ। ਪਰ ਇਹ ਹੈ ਕਿ ਪੰਜ ਸੌ ਹਜ਼ਾਰ ਰੁਪਈਆ ਦੇ ਦੂ ਕੇ ਸਿਆਪਾ ਨਿਬੇੜੋ ਉਹਦਾ, ਇੱਕ ਵਾਰੀ ਨਿਬੇੜ ਦਿੱਤਾ, ਦੋ ਬਾਅਦ ਐ ਫ੍ਰੀ ਹੋ ਜਾਓ। ਤੇ ਬਿਜਲੀ ਆਉਂਦੀ ਵੀ ਪੂਰੀ ਹੈ ਨਾ ਜੀ? ਹੈਂ, ਕੋਈ ਕਮੀ ਤੇ ਨਹੀਂ? ਇਹ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪਿਆ? ਅੱਛਾ, ਦੂਸਰਾ ਜਿਹੜੀ ਆਟਾ ਦਾਲ ਸਕੀਮ ਹੈ, ਇਹਦੇ ਵਿੱਚ ਇੱਕ ਗੜਬੜ ਕਰ ਗਿਆ। ਇੱਕ ਮਿੰਟ ਜਰਾ ਬੀਬੀ, ਪਹਿਲਾਂ ਸੁਣ ਲਓ, ਬਾਅਦ ਚ ਤੁਹਾਨੂੰ ਇੱਥੇ ਆ ਜਾ ਜੇ, ਦੋ ਘੰਟੇ ਦੋ ਘੰਟੇ ਬਹਿ ਜਾਊਂਗਾ। ਗੱਲ ਸੁਣ ਲਓ, ਪਹਿਲਾਂ ਸੁਣ ਲਓ। ਇੱਕ ਜਿਹੜਾ ਰਾਸ਼ਨ ਮਿਲਦਾ ਸੀਗਾ, ਸਾਡੇ ਮਾਨ ਸਾਹਿਬ ਨੇ ਤੇ ਇਹ ਕਿਹਾ ਵੀ ਜਿਨ੍ਹਾਂ ਦੀ ਚਾਲੀ ਕਿੱਲੇ ਜ਼ਮੀਨ ਹੈ, ਟਰੈਕਟਰ ਖੜਾ ਹੈ, ਕੋਠੀ ਹੈ, ਕਾਰ ਹੈ ਵੱਡੇ ਸਾਰੇ, ਉਹ ਵੀ ਕਣਕ ਲਈ ਜਾਂਦਾ ਹੈ। ਸਹੂਲਤ ਹੈ ਗਰੀਬਾਂ ਵਾਸਤੇ ਤੇ ਵੱਡੇ ਘਰਾਣੇ ਲਈ ਜਾਂਦੇ ਨੇ। ਸੀਐਮ ਸਾਹਿਬ ਨੇ ਕਿਹਾ ਵੀ ਵੀਹ ਪਰਸੈਂਟ ਇਦਾਂ ਦੇ ਬੰਦੇ ਹੈਗੇ ਜਿਹੜੇ ਗਲਤ ਲੈਂਦੇ, ਉਹਨੂੰ ਕੱਟ ਦਿਓ। ਇੱਥੇ ਜਿਹੜਾ ਸਾਡੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਇਹ ਸੀਗਾ ਵੀ ਇਹਨੂੰ ਸਰਕਾਰ ਨੂੰ ਬਦਨਾਮ ਕਰੋ। ਉਹਨਾਂ ਕੀ ਕੀਤਾ, ਉਹ ਲੋਕ ਜਿਹੜੇ ਨੇ ਉਹਨਾਂ ਦੇ ਕਾਬਲ ਬੱਚਿਆਂ ਨੂੰ ਨੌਕਰੀਆਂ ਮਿਲ- ਮਿਲਣੀਆਂ ਸ਼ੁਰੂ ਹੋ ਗਈਆਂ। ਤਰਤਾਲੀ ਹਜ਼ਾਰ ਨੌਕਰੀਆਂ ਦੇ ਵਿੱਚ ਬਹੁਤ ਗਰੀਬਾਂ ਨੂੰ ਮਿਲੀਆਂ, ਜਿਨ੍ਹਾਂ ਨੇ ਪੜ੍ਹਾ ਲਏ, ਔਖੇ ਸੌਖੇ ਔਖੇ ਬੱਚੇ ਪੜ੍ਹਾ ਲਏ, ਉਹਨਾਂ ਨੂੰ ਨੌਕਰੀਆਂ ਮਿਲ ਗਈਆਂ। ਪਹਿਲਾਂ ਕੀ ਸੀਗਾ, ਜਿੰਨੀਆਂ ਨੌਕਰੀਆਂ ਨੇ ਜਾਂ ਤੇ ਪੈਸੇ ਨਾਲ ਜਾਂ ਸਿਫਾਰਸ਼ ਨਾਲ ਮਿਲਦੀਆਂ ਸੀਗੀਆਂ। ਹੁਣ ਗਰੀਬ ਆਦਮੀ ਕੋਲ ਨਾ ਪੈਸਾ ਹੁੰਦਾ ਨਾ ਸਿਫਾਰਸ਼ ਹੁੰਦਾ। ਆਮ ਆਦਮੀ ਪਾਰਟੀ ਦਾ ਨਾਂ ਹੀ ਇਸੇ ਕਰਕੇ ਆਮ ਆਦਮੀ ਰੱਖਿਆ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਗਰੀਬਾਂ ਨੂੰ ਸਾਨੂੰ ਕਹਿਤਾ ਵੀ ਕੋਈ ਸਿਫਾਰਸ਼ ਕਿਸੇ ਨੇ ਕਰਨੀ ਨਹੀਂ, ਨਾ ਹੀ ਮੰਨਣੀ ਹੈ। ਸੀਐਮ ਸਾਹਿਬ ਨੇ ਕਹਿਤਾ ਜਿਹੜਾ ਕਾਬਲ ਬੱਚਾ ਉਹ ਆਪਣੀ ਨੌਕਰੀ ਲੈ ਜਾਊਗਾ। ਸਕੂਲ ਬਿਹਤਰ ਕਰ ਦਿੱਤੇ, ਸਕੂਲ ਦਿਨ ਬ ਦਿਨ ਚੰਗੇ ਹੋ ਰਹੇ ਨੇ। ਅਹ ਕਿਉਂ? ਕਿਉਂਕਿ ਉੱਥੇ ਆਮ ਘਰਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਦੇ ਬੱਚੇ ਪੜ੍ਹਦੇ ਆ। ਬੱਚਾ ਪੜ੍ਹੂਗਾ, ਨੌਕਰੀ ਮਿਲੂਗੀ। ਸੋ ਉਹ ਸਕੂਲਾਂ ਦਾ ਕਰ ਦਿੱਤਾ। ਇੱਕ ਜਦੋਂ ਕਿਤੇ ਕੋਈ ਜੀ ਬਿਮਾਰ ਹੋ ਜਾਂਦਾ ਸੀਗਾ, ਅਸੀਂ ਦਵਾਈਆਂ 'ਚ ਉੱਜੜ ਜਾਂਦੇ ਸੀ। ਅੱਜ ਹਸਪਤਾਲ ਭਰੇ ਪਏ ਨੇ ਦਵਾਈਆਂ ਦੇ ਨਾਲ। ਮੈਂ ਖੁਦ ਦਵਾਈ ਉੱਥੋਂ ਲੈਂਦਾ, ਮੇਰਾ ਪਰਿਵਾਰ ਉੱਥੋਂ ਲੈਂਦਾ। ਸੱਠ ਸੱਠ ਹਜ਼ਾਰ ਰੁਪਏ ਦੀ ਕਈ ਆਦਮੀ ਮਹੀਨੇ ਦੀ ਦਵਾਈ ਲੈ ਰਹੇ ਨੇ। ਸੋ ਦਵਾਈ ਇਸ ਤਰੀਕੇ ਨਾਲ ਕਹਿਣ ਦਾ ਮਤਲਬ ਵੀ ਸਾਰੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਸਾਰੇ ਹੀ ਅੱਧ ਅੱਧਿਓਂ ਜ਼ਿਆਦਾ ਵਿਕ ਗਏ, ਪੈਸੇ ਵੀ ਲੈ ਲਓ ਜੀ। ਸੋ ਸਾਡੀ ਸਰਕਾਰ ਜਿਹੜੀ ਹੈ, ਬਹੁਤ ਵਧੀਆ ਸਰਕਾਰ ਚੱਲ ਰਹੀ ਹੈ ਔਰ ਹੈ ਗਰੀਬਾਂ ਦੀ ਸਰਕਾਰ ਹੈ। ਜਿੱਦਣ ਆਪਾਂ ਨੂੰ ਇਹ ਸਮਝ ਆ ਗਈ ਨਾ ਵੀ ਇਹ ਗਰੀਬਾਂ ਵਾਸਤੇ ਸਰਕਾਰ ਹੈ, ਘਰਾਣਿਆਂ ਦੀ ਸਰਕਾਰ ਨਹੀਂ ਹੈ, ਤਾਂ ਹੀ ਜੇ ਗਰੀਬਾਂ ਦੀ ਸਰਕਾਰ ਹੈ ਤੇ ਤਾਂ ਹੀ ਇੱਕ ਸਕੂਲ ਦੇ ਵਿੱਚ ਝਾੜੂ ਮਾਰਨ ਵਾਲੀ ਦਾ ਬੱਚਾ ਐਮਐਲਏ ਬਣਿਆ ਚਰਨਜੀਤ ਸਿੰਘ ਚੰਨੀ ਨੂੰ ਹਰਾ ਕੇ, ਤੇ ਉਹ ਅੱਜ ਵੀ ਸਕੂਲ ਦੇ ਵਿੱਚ ਝਾੜੂ ਮਾਰਦੀ ਹੈ, ਉਹਦਾ ਬੱਚਾ ਐਮਐਲਏ ਬਣਿਆ।
ਸਾਡੇ ਰੇਹੜੀ ਲਾਉਣ ਵਾਲਾ, ਸਬਜ਼ੀ ਦੀ ਰੇਹੜੀ ਲਾਉਣ ਵਾਲਾ ਚੇਅਰਮੈਨ ਬਣਿਆ। ਆਮ ਘਰਾਂ ਦੇ ਵਿੱਚੋਂ, ਆਮ ਘਰਾਂ ਦੇ ਵਿੱਚੋਂ ਬਣਿਆ। ਤਰਤਾਲੀ ਹਜ਼ਾਰ ਨੌਕਰੀਆਂ ਨੇ। ਤੁਸੀਂ ਸੁਣਿਆ ਹੋਣਾ, ਪਹਿਲੀ ਵਾਰ ਹੈ ਕਿ ਆਮ ਘਰਾਂ ਚੋਂ ਪਿਓ ਦਿਹਾੜੀ ਕਰਦਾ, ਬੱਚਾ ਜੱਜ ਸਿਲੈਕਟ ਹੋ ਗਿਆ। ਹੀ ਰਿਹਾ। ਕਿੰਨਿਆਂ ਬੱਚਿਆਂ ਨੇ ਸੁਣਿਆ ਜਿਹੜੇ ਆ ਮੋਬਾਈਲ ਮੋਬੂਲ ਦੇਖਦੇ ਨੇ, ਕਹਿੰਦੇ ਚਾਰ ਸੌ ਸੀਟਾਂ ਦੇ ਦਿਓ, ਸੰਵਿਧਾਨ ਬਦਲ ਦਿਆਂਗੇ। ਸੰਵਿਧਾਨ ਕਿਹਨੇ ਬਣਾਇਆ ਸੀਗਾ? ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਬਣਾਇਆ ਸੀ। ਦੁਨੀਆ ਦੇ ਵਿੱਚ ਸਭ ਤੋਂ ਪੜ੍ਹੇ ਲਿਖੇ, ਸਭ ਤੋਂ ਪੜ੍ਹੇ ਲਿਖੇ, ਬਤਾਲੀ ਡਿਗਰੀਆਂ ਕੀਤੀਆਂ, ਬਤਾਲੀ ਡਿਗਰੀਆਂ।
ਪਹਿਲਾਂ ਆਪ ਜ਼ਿਆਦਾ ਕਰ ਲਾ, ਪਹਿਲਾਂ ਆਪ ਜ਼ਿਆਦਾ ਕਰ ਲਓ।
ਫਿਰ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ, ਜ਼ਿੰਮੇਵਾਰੀ ਮਿਲੀ ਕਿ ਤੁਸੀਂ ਸੰਵਿਧਾਨ ਬਣਾਉਣਾ ਹੈ।
ਚਾਲੂ ਚਾਲੂ ਛੇ ਪੰਪ ਲਾਉਣੇ।
ਸੰ- ਸੰਵਿਧਾਨ ਜਿਹੜਾ ਹੈ, ਉਹਦੇ ਵਿੱਚ ਇਦਾਂ ਦੀਆਂ ਗੱਲਾਂ ਲਿਖੀਆਂ ਨੇ ਵੀ ਜਿਹੜੀਆਂ ਛੋਟੇ ਅਹ, ਜਾਤਾਂ ਨੇ, ਜਿਹੜੀਆਂ ਗਰੀਬ ਤਬਕਾ ਹੈ, ਉਹਨੂੰ ਉੱਪਰ ਚੱਕਣ ਵਾਸਤੇ ਰਿਜ਼ਰਵੇਸ਼ਨ ਰੱਖੀ ਵੀ ਇੰਨੀਆਂ ਨੌਕਰੀਆਂ ਉਹਨਾਂ ਨੂੰ ਦੇਣੀਆਂ ਨੇ। ਪਰ ਉਹਨਾਂ ਨੇ ਤੇ ਲਿਖ ਦਿੱਤਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ। ਹੁਣ ਇਹੋ ਹੀ ਜਿਹੜੇ ਰਾਜ ਕਰਦੇ ਸੀਗੇ, ਇਹਨਾਂ ਨੂੰ ਇਹ ਵੀ ਇਹ ਰਿਜ਼ਰਵੇਸ਼ਨ ਕਿਉਂ ਦਿੱਤੀ ਹੈ? ਜਿਹੜੇ ਅੱਜ ਕਹਿੰਦੇ ਰਿਜ਼ਰਵੇਸ਼ਨ ਬੰਦ ਕਰ ਦੇਣੀ ਹੈ, ਕਹਿੰਦੇ ਇਹ ਜਿਹੜੇ ਨੇ, ਤੇ ਆਮ ਆਦਮੀ ਪਾਰਟੀ ਦੇ ਸੰਵਿਧਾਨ ਚੇਂਜ ਨਹੀਂ ਹੁੰਦਾ ਜਿਹੜਾ ਕਰਨ ਨੂੰ ਫਿਰਦੇ ਆ। ਨੌਕਰੀ ਤੇ ਮਿਲਣੀ ਸੀ, ਇਹਨਾਂ ਨੂੰ ਅਨਪੜ੍ਹ ਕਰ ਦਿਓ, ਇਹਨਾਂ ਨੂੰ ਪੜ੍ਹਨ ਹੀ ਨਾ ਦਿਓ, ਸਕੂਲ ਮਾੜੇ ਕਰ ਦਿਓ, ਸਕੂਲਾਂ 'ਚ ਐਵੇਂ ਪਾਸ ਕਰੀ ਜੋ ਅੱਠਵੀਂ ਤੱਕ ਬੱਚਾ ਪੜ੍ਹੂਗਾ ਨਹੀਂ, ਰਿਜ਼ਰਵੇਸ਼ਨ ਕਿੱਥੋਂ ਮੰਗੂਗਾ ਜਦ ਪੜ੍ਹਿਆ ਹੀ ਨਹੀਂ? ਤੇ ਸਾਡੀ ਸਰਕਾਰ ਨੇ ਕੀ ਕੀਤਾ? ਸਕੂਲ ਚੰਗੇ ਕੀਤੇ ਆ ਤੇ ਅਸੀਂ ਪੜ੍ਹਾਵਾਂਗੇ ਤੁਹਾਨੂੰ, ਫ੍ਰੀ ਪੜ੍ਹਾਵਾਂਗੇ, ਪੜ੍ਹਾ ਕੇ ਫਿਰ ਨੌਕਰੀ ਦਵਾਵਾਂਗੇ। ਅੱਜ ਸਾਡੀ ਪਾਰਟੀ ਤੇ ਕਿਹੜੀ ਪਾਰਟੀ ਹੈ, ਸਾਰੇ ਦਫ਼ਤਰਾਂ ਦੇ ਵਿੱਚ, ਪਾਰਟੀ ਦਫ਼ਤਰਾਂ ਦੇ ਵਿੱਚ ਫੋਟੋ ਕਿਹਦੀਆਂ ਲੱਗੀਆਂ ਹੁੰਦੀਆਂ ਨੇ? ਪ੍ਰਧਾਨ ਮੰਤਰੀ ਮੋਦੀ ਦੀਆਂ, ਕਿਸੇ ਹੋਰ ਦੀ ਫੋਟੋ ਨਹੀਂ ਲੱਗੀ ਹੁੰਦੀ। ਤੇ ਸਾਡੇ ਸਰਕਾਰੀ ਦਫ਼ਤਰ ਸਾਰੇ ਦੇਖ ਲਓ ਜਾ ਕੇ, ਕੈਲੰਡਰ ਦੇਖ ਲਓ, ਪਾਰਟੀ ਦੇ ਦਫ਼ਤਰ ਦੇਖ ਲਓ, ਦੋ ਫੋਟੋ ਹੁੰਦੀਆਂ ਨੇ। ਕਿਹਦੀ ਕਿਹਦੀ ਹੁੰਦੀ ਭਲਾ, ਪਤਾ ਕਿਸੇ ਨੂੰ? ਉੱਠ ਕੇ ਦੱਸੋ ਜਰਾ ਮਾੜਾ ਜਿਹਾ, ਕਿਹਦੀ ਕਿਹਦੀ ਹੁੰਦੀ ਹੈ ਜੀ?
ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਹੁੰਦੀ ਹੈ, ਦੂਜੇ ਪਾਸੇ ਸ਼ਹੀਦ ਭਗਤ ਸਿੰਘ, ਕੋਈ ਸੀਐਮ ਦੀ ਤਾਂ ਕਿਸੇ ਦੀ ਫੋਟੋ ਨਹੀਂ। ਸੋ ਦੂਜਾ ਮਾਈਕ ਦਿਓ, ਦੋਨੇ ਇੱਥੇ ਰੱਖ ਲੱਗ ਗਿਆ ਰਾਸ਼ਨ ਜਾਂ ਅਹ, ਮਿਲ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈ ਰਾਸ਼ਨ ਦੀ। ਸਾਫ ਸੁਥਰਾ ਰਾਸ਼ਨ, ਸਾਫ ਸੁਥਰੀ ਕਣਕ ਜਿਹੜੀ ਹੈ ਘਰਾਂ 'ਤੇ ਪਹੁੰਚੂਗੀ, ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ। ਇੱਥੋਂ ਤੱਕ ਲਾਈਨਾਂ ਖਤਮ ਕਰ ਦਿੱਤੀਆਂ, ਤੁਹਾਨੂੰ ਪਰਚੀਆਂ ਪੁਰਚੀਆਂ ਜਾ ਕੇ ਕਟਾਉਣ ਦੀ ਲੋੜ ਨਹੀਂ, ਤੁਹਾਡੇ ਘਰਾਂ ਛੱਡ ਕੇ ਆਉਣਗੇ। ਸੋ ਬਹੁਤ ਕੁਝ ਠੀਕ ਹੋ ਗਿਆ, ਬੜਾ ਕੁਝ ਠੀਕ ਹੋ ਰਿਹਾ। ਤੇ ਦੂਸਰੀ ਗੱਲ, ਮੋਦੀ ਨੂੰ ਟੱਕਰ ਦੇਣੀ ਹੈ ਤੇ ਸਿਰਫ ਆਮ ਆਦਮੀ ਪਾਰਟੀ ਨੇ ਦੇਣੀ ਹੈ, ਕਾਂਗਰਸ ਟੱਕਰ ਨਹੀਂ ਦੇ ਸਕਦੀ। ਹੁਣ ਕੀ ਹੈ, ਮੋਦੀ ਕੀ ਕਹਿ ਰਿਹਾ ਦੇਖੋ, ਤੇ ਗਰੀਬਾਂ ਦੇ ਪਾਰਟੀ ਹੈ ਸਾਡੀ। ਹੁਣ ਤਕਲੀਫ ਕੀ ਹੈ, ਇਹਨਾਂ ਦੇ ਘਰਾਣਿਆਂ ਵੱਡਿਆਂ ਦੀ ਪਾਰਟੀਆਂ ਨੇ ਤੇ ਵੱਡੇ ਵੱਡੇ ਘਰਾਣੇ ਨੇ ਜਿਹੜੇ ਰਾਜ ਕਰਦੇ ਸੀਗੇ। ਹੁਣ ਤਕਲੀਫ ਹੈ ਵੀ ਇਹਨਾਂ ਨੂੰ ਗਰੀਬਾਂ ਦਾ ਸਾਥ ਮਿਲਣਾ ਸ਼ੁਰੂ ਹੋ ਗਿਆ। ਦਿੱਲੀ ਦੇ ਵਿੱਚ ਜਾਓ, ਰਿਕਸ਼ੇ ਵਾਲੇ, ਰੇਹੜੀਆਂ ਵਾਲੇ, ਟੈਕਸੀਆਂ ਵਾਲੇ, ਮਜ਼ਦੂਰੀ ਕਰਨ ਵਾਲੇ ਸਾਰੇ ਆਮ ਆਦਮੀ ਪਾਰਟੀ ਵਾਲੇ। ਤਾਂ ਇਹ ਤਿੰਨ ਵਾਰੀ ਮੁੱਖ ਮੰਤਰੀ ਬਣਾਇਆ ਗਰੀਬਾਂ ਨੇ, ਤਿੰਨ ਵਰਤੀ ਵਾਰੀ ਮੁੱਖ ਮੰਤਰੀ ਬਣਾਇਆ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਵਿੱਚ। ਕਿਉਂ ਬਣਾਇਆ? ਇਲਾਜ ਫ੍ਰੀ ਹੈ, ਪੜ੍ਹਾਈ ਬਹੁਤ ਵਧੀਆ ਟੌਪ ਦੀ ਫ੍ਰੀ ਹੈ, ਬਿਜਲੀ ਫ੍ਰੀ ਹੈ, ਰਾਸ਼ਨ ਮਿਲ ਰਹੇ ਨੇ, ਸਕੀਮਾਂ ਸਾਰੀਆਂ ਮਿਲ ਰਹੀਆਂ ਨੇ। ਤੇ ਇਸ ਕਰਕੇ ਜਿਹੜੀ ਛੋਟਾ ਤਬਕਾ, ਜਿਹੜਾ ਗਰੀਬ ਜਨਤਾ ਹੈ, ਉਹ ਗਰੀਬ ਜਨਤਾ ਸਾਰੀ ਆਮ ਆਦਮੀ, ਜਿਹਨੂੰ ਨਹੀਂ ਮਿਲੀ ਰਿਕਾਰਡ ਤੇ ਮੰਗਾ ਹੀ ਲੈਣਾ। ਇੱਕ ਮਿੰਟ, ਇੱਕ ਮਿੰਟ, ਕੱਲਾ ਤੇਰਾ ਹੀ ਹੋ ਗਿਆ, ਤੇਰਾ ਤੇ ਹੋ ਗਿਆ, ਮੈਂ ਪਤਾ ਲੱਗ ਗਿਆ। ਤੇ ਉਹ ਉਹ ਤੇ ਭਰਾਵਾ ਦੋ ਸਾਲ ਹੋ ਗਏ ਆ, ਉਹ ਤੇ ਮੈਂ ਤੁਹਾਨੂੰ ਪਹਿਲਾਂ ਹੀ ਕੀਤਾ ਵੀ ਕੱਟ ਦਿੱਤਾ ਸੀਗਾ ਤੇ ਕੱਟ ਦਿੱਤਾ ਸੀ, ਉਹ ਤੇ ਬਹਾਲ ਹੋ ਗਿਆ, ਹੁਣ ਮਿਲੂਗੀ। ਹੋਰ ਕਿਸੇ ਦਾ ਜੇ ਕੱਟਿਆ ਗਿਆ ਕਾਰਡ ਉਹ ਦੱਸੋ, ਉਹ ਬਣ ਜਾਣਗੇ, ਬਣ ਜਾਣ। ਤੁਸੀਂ ਦਫ਼ਤਰ ਆ ਜਾਓਗੇ ਨਾ, ਕਿਉਂਕਿ ਤੁਸੀਂ ਤੇ ਆਏ ਹੀ ਨਹੀਂ ਕਿਤੇ। ਤਕਲੀਫ ਦੱਸੋਗੇ ਕਾਕਾ, ਕਾਰਡ ਆ ਜਿਹੜੇ ਬੋਲਣ ਦੀ ਹੁਣ ਜ਼ਰੂਰਤ ਨਹੀਂ ਹੈ, ਜਿਹੜੀ ਮੈਂ ਗੱਲ ਤੁਹਾਡੀ ਪ੍ਰੋਬਲਮ ਹੱਲ ਹੋ ਚੁੱਕੀ ਆ, ਅਨਾਉਂਸ ਹੋ ਗਿਆ। ਤੁਸੀਂ ਕਾਰਡ ਜਿੰਨੇ ਵੀ ਦੀ ਵੀ ਕੱਟੇ ਆ, ਕਣਕ ਨਹੀਂ ਮਿਲਦੀ ਸਾਨੂੰ ਦੱਸੋ, ਠੀਕ ਹੈ? ਹੁਣ ਚਲੇ ਉਹ ਪਰਲੀਆਂ ਦੋ ਬੀਬੀਆਂ ਦੂਜੇ ਪਾਸੇ ਜਾਣਗੀਆਂ ਮੈਨੂੰ ਲੱਗ ਰਿਹਾ, ਉਹ ਪਰਲੀ ਉਹ ਪੰਦਰਾਂ ਸੌ ਵਾਲੀ ਆ, ਚਲੋ ਕੋਈ ਨਹੀਂ।
ਤੁਸੀਂ ਤੁਹਾਡੇ ਨਾਲ ਆ, ਸਰਪੰਚ ਸਾਹਿਬ ਸਾਡੇ ਨਾਲ ਆ, ਪਰ ਸਾਡੇ ਚਿਹਰੇ ਦੇਖ ਲਓ। ਜਦੋਂ ਅਸੀਂ ਨਾ ਰਾਣਾ ਸਾਹਿਬ ਦੇ ਨਾਲ ਚੱਲੇ ਸੀ ਤੇ ਦਫ਼ਤਰ ਜਾਏ, ਸਾਡੇ ਚਾਹ ਆਇਓ, ਪਾਣੀ ਪੀਓ, ਅਸੀਂ ਦੋ ਘੰਟੇ ਮੈਂ ਤਾਂ ਸਰਪੰਚ ਨਾਲ ਦਫ਼ਤਰ ਬੈਠਣਾ, ਸਾਨੂੰ ਕਿਹਨੇ ਪਾਣੀ ਵੀ ਨਹੀਂ ਪੁੱਛਿਆ। ਤੁਹਾਡੀ ਨਹੀਂ ਜੀ ਗੱਲ ਕਰਦੇ ਅਸੀਂ, ਹੁਣ ਗੱਲ ਕਰਦੇ, ਤੁਸੀਂ ਚਿਹਰੇ ਦੇਖ ਲਓ, ਇਹ ਨਾ ਕਿਉਂ ਵੀ ਕਾਕਾ ਕਿਹੜੇ ਪਿੰਡੋਂ ਆਇਆ। ਹੁਣ ਸਾਡੇ ਪਿੰਡ ਦੇਖ ਲਓ ਵੀ ਅਸੀਂ ਸ਼ੇਰਪੁਰ ਸੱਦੇ ਦੇ ਵਾਲਮੀਕ ਭਾਈਚਾਰੇ ਦੇ ਬੰਦੇ ਹਾਂ ਸਾਡੇ।
ਮਾਫ ਕਰਨਾ, ਮੈਂ ਕਿਸੇ ਨੂੰ ਪਛਾਣ ਨਹੀਂ ਸਕੂੰਗਾ, ਮੈਂ ਪੁੱਛੂੰਗਾ ਕਿ ਕਿਹੜੇ ਪਿੰਡੋਂ ਆਏ ਹੋ, ਦਸ ਵਾਰੀ ਮਿਲੂੰਗਾ। ਮੈਂ ਆਹ ਦੱਸ ਦੇਣਾ, ਜੋਗਿੰਦਰ ਸਿੰਘ ਸ਼ਾਹਪੁਰ ਹੈ, ਕੁਲਵਿੰਦਰ ਸਿੰਘ ਹੈ, ਗਿਆਨ ਸਿੰਘ ਹੈ, ਸਾਰੇ ਕੱਲੇ ਕੱਲੇ। ਜੇ ਤੁਸੀਂ ਮੈਨੂੰ ਅੱਠਾਂ ਮਹੀਨਿਆਂ ਬਾਅਦ ਮਿਲੂਗਾ, ਮੈਂ ਕਿਸੇ ਨੂੰ ਪਛਾਣੂੰਗਾ ਨਹੀਂ।
ਠੀਕ ਹੈ ਨਾ? ਤੁਸੀਂ ਰੋਜ਼ ਆਓ, ਹਾਂ, ਦਫ਼ਤਰ ਤੇ ਆਓ, ਕੰਮ ਕਰਾਓ, ਰੋਜ਼ ਵਿਚਰੋ ਤੇ ਤੁਹਾਨੂੰ ਸਾਰਿਆਂ ਨੂੰ ਪਛਾਣੂਗਾ ਮੈਂ। ਜੇ ਹੁਣ ਕਹੋ ਵੀ ਮੈਨੂੰ ਆ ਸਾਰਿਆਂ ਦੀ ਮੈਂ ਪਛਾਣ ਰੱਖੂ, ਮੈਂ ਕਿੱਦਾਂ ਰੱਖ ਲੂੰ?
ਨਹੀਂ ਰਹਿਣੀ ਏਦਾਂ, ਪਛਾਣ ਨਹੀਂ ਰਹਿੰਦੀ ਹੁੰਦੀ।
ਠੀਕ ਹੈ ਨਾ?
ਸਾਰਿਆਂ ਬੰਦਿਆਂ ਦੀ ਨਹੀਂ ਪਛਾਣ ਰਹਿੰਦੀ।
ਹਾਂ, ਤੁਸੀਂ ਵੋਟਾਂ ਵਧਾਓ ਤੇ ਫਿਰ
ਜਿਹੜਾ
ਉਹ ਜ਼ਰੂਰੀ ਹੋਣੇ ਚਾਹੀਦਾ। ਇੱਕ ਸਾਡਾ ਬਿੱਲ ਹੋਇਆ ਸੀ ਭਾਈਚਾਰੇ ਦਾ, ਇੱਥੇ ਕਿੱਥੇ ਕਿ ਸੱਚੀ
ਕੀ ਹੋਇਆ?
ਸਿਰਫ ਇੱਕ ਬਿੱਲ ਵਾ ਪੰਦਰਾਂ ਵੀਹ ਹਜ਼ਾਰ ਰੁਪਈਆ ਆਇਆ ਹੋਇਆ, ਜੇ ਤੁਹਾਨੂੰ ਦਿਖਾ ਦਾਂ।
ਉਹ ਪੁਰਾਣਾ ਬਿੱਲ ਹੋਊਗਾ। ਸ਼ੇਰਪੁਰ ਸੱਦਾ ਤੇ ਸਾਰੀ ਪੋਜੀਸ਼ਨ ਪਤਾ ਕਰੋ। ਇੱਕ ਸਕੂਲ ਨੂੰ ਸੜਕ ਜਾਂਦੀ ਹੈ ਕੋਈ, ਮੇਰੇ ਖਿਆਲ 'ਚ ਕਿੰਨੀ ਹੈ?
ਤੇ ਡੇਢ ਡੇਢ ਦੋ ਕਿਲੋਮੀਟਰ ਸਕੂਲ ਤੋਂ ਸ਼ਾਹ ਦੇ ਜੁੜਨੀ ਉਹ।
ਡੇਢ ਦੋ ਕਿਲੋਮੀਟਰ, ਪਰ ਨਹੀਂ, ਉਹ ਨਹੀਂ, ਉਹ ਉਹ ਇਹਦੇ ਵੀਡੀਓ ਸਾਹਿਬ ਤੇ ਨਹੀਂ ਹੋਣੀ ਮੇਰੇ ਖਿਆਲ 'ਚ।
ਨਹੀਂ, ਉਹ ਹਾਂ, ਉਹ ਮੰਡੀ ਬੋਰਡ ਚੋਂ ਹੋਣੀ।
ਹਾਂ, ਮੰਡੀ ਬੋਰਡ 'ਚ ਹੋਣੀ ਉਹ। ਚਲੋ, ਉਹ ਪੈਸਾ ਜਿਹੜਾ ਨਾ ਜਦੋਂ ਆਊਗਾ ਉਦੋਂ ਕਰਾ ਦਾਂਗੇ। ਹੋਰ ਪਿੰਡ ਦਾ ਕਿਹੜਾ ਤੁਸੀਂ ਕੰਮ ਕਰਿਆ?
ਇੱਕ ਆ ਜੀ ਟੋਟਾ ਸਾਡੇ ਬਹੁਤ ਖਰਾਬ ਆ, ਇਹ ਸਾਰੇ ਪਿੰਡ ਨੂੰ ਪਿੰਡਾਂ ਨੂੰ।
ਇੱਕ ਥੋੜਾ ਜਿਹਾ ਪਿੰਡ ਦੇ ਹੈਗਾ ਤੇ ਉਹ ਮੇਨ ਸੜਕ ਹੈ, ਪਰ ਉਹ ਮੇਨ ਸੜਕ ਲੰਘਦੀ ਹੈ ਵਿੱਚੋਂ, ਪਰ ਉਹ ਟੁੱਟੀ ਹੈ ਤੇ ਉਹਦੇ ਵਿੱਚ ਪੰਚਾਇਤ ਚੋਂ ਆਪਾਂ ਕਰਾ ਸਕਦੇ ਹਾਂ। ਅੱਛਾ,
ਇਹ ਭਰਤੀ ਪੈ ਕੇ ਬਣਨੀ।
ਤੁਸੀਂ ਪਿੰਡ ਆ ਜਾਓ, ਸਰਪੰਚ ਸਾਹਿਬ ਨੂੰ ਮਿਲ ਲਿਓ, ਸਾਡੇ ਸਰਪੰਚ ਸਾਹਿਬ ਵਧੀਆ ਬੰਦੇ ਆ।
ਕੁਲਦੀਪ ਸਿੰਘ ਨਾਲ।
ਇੱਕ ਮਿੰਟ, ਇੱਕ ਮਿੰਟ, ਹੁਣ ਨਾ ਆਹ ਕੰਮ ਨਿਬੇੜ ਲਈਏ।
ਇੱਕ ਮਿੰਟ ਗਿਆ ਵਾ ਤੇ
ਇੱਕ ਘੰਟੇ ਦੇ ਵਿੱਚ ਵੀਡੀਓ ਤੁਹਾਡੇ ਕੋਲ ਆ ਰਿਹਾ, ਠੀਕ ਹੈ? ਸਾਰੇ ਕੰਮ ਨੋਟ ਕਰੂਗਾ, ਜਿਹੜਾ ਹੋ ਸਕਦਾ ਉਹ ਹੋ ਜਾਊਗਾ, ਜਿਹੜਾ ਬਾਅਦ ਚ ਹੋ ਸਕੂਗਾ ਬਾਅਦ ਚ ਕਰਾਂਗੇ।
ਹਾਂਜੀ ਠੀਕ ਆ ਜੀ।
ਉਹ ਇੱਕ ਅਸੀਂ ਪੈਂਦੀ ਆ, ਉਹ ਵੀ ਤੁਸੀਂ ਵੀਡੀਓ ਸਾਹਿਬ ਦੱਸਣਾ।
ਇੱਕ ਜੀ ਪੰਚਾਇਤ ਪੰਚਾਇਤੀ ਆ, ਪੁੱਛੋ ਸਰਪੰਚ ਸਾਹਿਬ ਨਾਲ। ਅਸੀਂ ਟਰਾਂਸਫਾਰਮ ਦੇ ਪੈਸੇ ਆਪ ਲਾਏ ਆ। ਹੁਣ ਪੰਚਾਇਤੀ ਡੇਢ ਕਿੱਲਾ ਮੇਰੇ ਕੋਲ ਪੈਲੀ ਦੂਜਿਆਂ ਬੰਦਿਆਂ ਭਰ ਲਈ, ਮੈਂ ਭਰੀ ਨਾ ਕਣਕ ਡੇਢ ਕਿੱਲਾ, ਪੁੱਛ ਲਓ ਸਾਹਮਣੇ ਮੈਂ।
ਚੀਮਾ ਸਾਹਿਬ, ਜਿਸ ਤਰ੍ਹਾਂ ਤੁਸੀਂ ਸ਼ੇਰਪੁਰ ਸੱਦੇ ਵਿੱਚ ਆਏ ਹੋ ਆਮ ਆਦਮੀ ਪਾਰਟੀ ਦੇ ਸਮਰਥਨ ਲਈ, ਤਾਂ ਤੁਹਾਨੂੰ ਸ਼ੇਰਪੁਰ ਸੱਦਾ ਦੇ ਵਿੱਚ ਕਿੱਦਾਂ ਸਮਰਥਨ ਮਿਲ ਰਿਹਾ ਸੰਗਤਾਂ ਨੂੰ?
ਦੇਖੋ, ਇੱਥੇ ਸਰਪੰਚ ਸਾਹਿਬ ਨੂੰ ਤੇ ਹੋਰ ਸਾਰੀ ਪੰਚਾਇਤ ਜਿਹੜੀ ਹੈ ਉਹ ਮਿਲੀ ਹੈ। ਪਹਿਲਾਂ ਇਹ ਆਮ ਆਦਮੀ ਪਾਰਟੀ ਨੂੰ ਇਹਨਾਂ ਦਾ ਸਮਰਥਨ ਨਹੀਂ ਮਿਲਿਆ, ਪਰ ਹੁਣ ਸਾਰੀ ਸੰਗਤ ਨੇ ਇਹ ਵਾਅਦਾ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਐਤਕਾਂ ਵੋਟਾਂ ਪਾਣੀਆਂ ਨੇ। ਔਰ ਕਿਉਂਕਿ ਦੇਖੋ, ਗਰੀਬਾਂ ਨੂੰ ਸਹੂਲਤਾਂ ਬਹੁਤ ਮਿਲ ਰਹੀਆਂ ਨੇ, ਬਿਜਲੀ ਦੇ ਬਿੱਲ ਨਹੀਂ ਆ ਰਹੇ, ਬਾਕੀ ਸਾਰੀਆਂ ਜਿੰਨੀਆਂ ਗਰੀਬਾਂ ਦੀਆਂ ਸਹੂਲਤਾਂ ਨੇ ਉਹ ਚੱਲ ਰਹੀਆਂ ਨੇ। ਤੇ ਇਸ ਕਰਕੇ ਹਰ ਪਿੰਡ, ਇਕੱਲਾ ਇਹ ਨਹੀਂ ਹੈ, ਸਾਰੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਖਾਸ ਕਰਕੇ ਐਸਸੀ ਭਾਈਚਾਰੇ ਦੀ ਵਿਚਾਰੀ ਦਾ ਸਾਨੂੰ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਸਮਰਥਨ ਮਿਲ ਰਿਹਾ।
ਆਮ ਆਦਮੀ ਪਾਰਟੀ ਸਰਦਾਰ ਸੱਜਣ ਸਿੰਘ ਚੀਮਾ ਜਿੰਦਾਬਾਦ।
ਜਿੰਦਾਬਾਦ।
ਬਿਲਕੁਲ ਚੀਮਾ ਸਾਹਿਬ ਨਾਲ ਆ ਤੁਹਾਡੇ ਹੱਥ ਖੜੇ ਕਰਕੇ।
ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸ਼ੇਰਪੁਰ ਸਾਦਾ ਤੋਂ ਕੁਲਦੀਪ ਸਿੰਘ ਸਰਪੰਚ, ਅਸੀਂ ਇਹ ਚੀਮਾ ਸਾਹਿਬ ਨੂੰ ਵਾਅਦਾ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਸ਼ੇਰਪੁਰ ਸੱਦੇ ਤੋਂ ਜਿਤਾ ਕੇ ਤੇ ਦਿੱਲੀ ਭੇਜਾਂਗੇ ਤੇ ਸਾਡੀਆਂ ਜੋ ਵੀ ਮੁਸ਼ਕਲਾਂ ਅੱਗੇ ਵੀ ਹੱਲ ਹੁੰਦੀਆਂ, ਹੁਣ ਗਾਂਹ ਵੀ ਇਹ ਚੀਮਾ ਸਾਹਿਬ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।